ਹੈ ਜੀ।
ਮਾਂ ਦਾ ਢੰਡੋਲੀ ਪਿੰਡ ਦੀ, ਧੀ ਦਾ।
ਅੱਛਾ, ਮਾਂ ਦਾ ਪਿੰਡ ਕਿਹੜਾ ਸੀ?
ਢੰਡੋਲੀ ਜੀ।
ਅੱਛਾ, ਪੇਕਾ ਪਿੰਡ ਮਾਂ ਦਾ ਢੰਡੋਲੀ ਸੀ, ਵਿਆਹੀ ਹੋਈ ਉੱਥੇ ਸੀ?
ਮੌੜਾ ਜੀ।
ਅੱਛਾ, ਧੀ ਨੌਕਰੀ ਕਰਦੀ ਸੀ?
ਧੀ ਨੌਕਰੀ ਕਰਦੀ ਜੀ ਪੁਲਿਸ ਦੀ।
ਪੰਜਾਬ ਪੁਲਿਸ ਚ?
ਜੀ, ਆਪਣੀ ਭਾਣਜੀ ਦੀ ਖੁਦ।
ਅੱਛਾ, ਭਾਣਜੀ ਆਪਣੀ।
ਆਪਣੀ ਭਾਣਜੀ।
ਮਾਵਾਂ ਤੇ ਧੀਆਂ ਗੱਡੀ ਦੇ ਵਿੱਚ ਰਿਸ਼ਤੇਦਾਰੀ 'ਚ ਜਾ ਰਹੀਆਂ ਸੀ ਮੌੜਾਂ ਪਿੰਡ ਤੋਂ, ਵੀ ਇਸ ਤਰ੍ਹਾਂ ਨਾਲ ਹੋ ਜਾਊਗਾ ਯਾਰ, ਕਿੱਡਾ ਵੱਡਾ। ਜਿਹੜੀ ਲੜਕੀ ਸੀ ਪੁਲਿਸ ਦੇ ਵਿੱਚ ਮੁਲਾਜ਼ਮ ਦੱਸੀ ਜਾ ਰਹੀ ਹੈ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਤੁਹਾਨੂੰ ਦਿਖਾਉਣੇ ਆ ਕਿ ਕਿਵੇਂ ਵੱਡਾ ਹਾਦਸਾ ਹੋਇਆ ਹੈ, ਕਿਵੇਂ ਇੱਕ ਨਹਿਰ ਦੇ ਉੱਤੇ ਇੱਕ ਵੱਡਾ ਹਾਦਸਾ ਹੋਇਆ ਹੈਗਾ। ਤਸਵੀਰਾਂ ਦੇ ਵਿੱਚ ਵਿਖਾਉਣੇ ਆ ਕਿਵੇਂ ਇੱਕ ਗੱਡੀ ਨੂੰ ਅੱਗ ਲੱਗੀ ਹੈ, ਕਿਵੇਂ ਜਿਉਂਦੀਆਂ ਮਾਵਾਂ ਧੀਆਂ ਜੇ ਕਹਿ ਦਈਏ ਗੱਡੀ ਦੇ ਵਿੱਚ ਸੜ ਕੇ ਸਵਾਹ ਹੋ ਗਈਆਂ ਐਕਸੀਡੈਂਟ ਹੋਣ ਦੇ ਕਾਰਨ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਸੂਲਰ ਘਰਾਟ ਖੜਿਆਂਗੇ। ਕਿਲੋਮੀਟਰ ਜਦੋਂ ਇੱਧਰ ਨੂੰ ਲਹਿਰੇ ਅੱਗੇ ਨੂੰ ਜਾਂਦੇ ਆ ਪਟੜੀ ਦੇ ਉੱਤੇ ਨਹਿਰ ਤੇ, ਪਰ ਇੱਥੇ ਇੱਕ ਗੱਡੀ ਦੇਖ ਸਕਦੇ ਹੋ ਸੜ ਕੇ ਬਿਲਕੁਲ ਸਵਾਹ ਹੋ ਗਈ, ਜਿਹਦੇ ਵਿੱਚ ਮਾਵਾਂ ਤੇ ਧੀਆਂ, ਜਿਹੜੀ ਧੀ ਹੈ ਉਹ ਮੁਲਾਜ਼ਮ ਦੱਸੀ ਜਾ ਰਹੀ ਹੈ, ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਸੀਗੀ। ਰਿਸ਼ਤੇਦਾਰੀ 'ਚ ਜਾ ਰਹੇ ਸੀਗੇ, ਸ਼ਾਇਦ ਪਸੌਰ ਦੱਸਿਆ ਗਿਆ ਵੀ ਉੱਥੇ ਜਾ ਰਹੇ ਸੀਗੇ। ਮੌੜਾ ਪਿੰਡ, ਜਿਉਣੇ ਮੌੜ ਵਾਲੇ ਪਿੰਡ ਤੋਂ ਦੋ ਮਾਵਾਂ ਧੀਆਂ ਇੱਕ ਰਿਸ਼ਤੇਦਾਰੀ 'ਚ ਜਾ ਰਹੀਆਂ ਸੀ। ਆ ਦੇਖੋ ਦਰਖਤ ਵੀ ਮੱਚ ਗਿਆ, ਨਾਲ ਦਰਖਤ ਨੂੰ ਵੀ ਅੱਗ ਲੱਗੀ, ਉੱਪਰ ਤੱਕ ਉਹ ਦੇਖੋ ਸੇਕ ਗਿਆ ਹੋਇਆ। ਤੇ ਪਰ ਜਿਹੜੀ ਗੱਡੀ ਹੈ, ਗੱਡੀ ਜੇ ਕਹਦੀ ਤਿਲ ਤਿਲ ਕਰਕੇ ਬਿਲਕੁਲ, ਕਿਉਂਕਿ ਸਵੇਰੇ 5 ਵਜੇ ਦਾ ਟਾਈਮ ਦੱਸਿਆ ਬਾਈਆਂ ਨੇ, ਬਿਲਕੁਲ ਗੱਡੀ ਜਿਹੜੀ ਸੜ ਕੇ ਬਿਲਕੁਲ ਸਵਾਹ ਹੋ ਗਈ। ਬਹੁਤ ਦਰਦਨਾਕ ਘਟਨਾ ਹੈ ਜਿਹੜੀ ਇੱਥੇ ਘਟੀ ਹੈਗੀ। ਬਹੁਤ ਜ਼ਿਆਦਾ ਅਫਸੋਸ ਹੈ ਇਲਾਕੇ ਦੇ ਵਿੱਚ, ਬਹੁਤ ਜ਼ਿਆਦਾ। ਰਿਸ਼ਤੇਦਾਰੀ 'ਚ ਜਾ ਰਹੀਆਂ ਸੀ ਮਿਲਣ। ਲੜਕੀ ਹੈ ਜਿਹੜੀ ਮੌੜਾ ਪਿੰਡ ਦੇ ਦੱਸੇ ਜਾ ਰਹੇ ਨੇ, ਜੋ ਜਿਉਣੇ ਮੌੜ ਵਾਲਾ ਪਿੰਡ ਹੈ। ਆਹ ਦੇਖ ਸਕਦੇ ਹੋ ਵੀ ਅੱਗ ਕਿੱਕਰ 'ਚ ਵੱਜ, ਕਿੱਕਰ ਨੂੰ ਵੀ ਉੱਪਰ ਤੱਕ ਅੱਗ ਲੱਗੀ ਹੋਈ। ਕਿੱਕਰ ਇਹ ਦਰਖਤ ਕਾਹਦਾ ਇਹ, ਇਹਨੂੰ ਵੀ ਉੱਪਰ ਤੱਕ ਅੱਗ ਲੱਗੀ ਹੋਈ ਹੈਗੀ। ਦੇਖ ਸਕਦੇ ਹੋ ਤਸਵੀਰਾਂ, ਜਿਹਦੇ ਵਿੱਚ ਮਾਵਾਂ ਧੀਆਂ ਦੀ ਦੋਵਾਂ ਦੀ ਮੌਤ ਹੋ ਗਈ। ਜਿਹੜੀ ਲੜਕੀ ਹੈ ਸ਼ਾਇਦ ਉਹ ਪੁਲਿਸ ਦੇ ਵਿੱਚ ਮੁਲਾਜ਼ਮ ਸੀਗੀ। ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ ਜੀ। ਜਿਹੜਾ ਹੈ ਇੱਕ ਵੱਡੀ ਦੁਰਘਟਨਾ ਹੋਈ ਹੈ ਉਰੇ, ਐਕਸੀਡੈਂਟ ਹੋਇਆ ਜਾਂ ਮੂਹਰੇ ਟਕਰਾਈ ਹੈ ਗੱਡੀ, ਇਹ ਹਜੇ ਅੱਗੇ ਜਾਣਕਾਰੀ ਪਤਾ ਲੱਗੂ। ਪਰ ਜੇ ਕਹਿ ਦਈਏ ਵੀ ਟਾਇਰਾਂ ਤੋਂ ਲੈ ਕੇ ਗੱਡੀ ਬਿਲਕੁਲ ਖਤਮ ਹੋ ਗਈ। ਦੇਖ ਸਕਦੇ ਹੋ ਅੱਗ ਹੈ ਜਿਹੜੀ ਉੱਪਰ ਤੱਕ ਦਰਖਤ ਨੂੰ ਵੀ ਲੱਗੀ ਹੋਈ ਹੈਗੀ। ਸਵੇਰੇ 6 ਵਜੇ ਦੀ। ਪਤਾ ਹੈ ਬਾਈ ਕੁਛ ਵੀ ਕਿਵੇਂ ਹੋਇਆ ਇਹ?
ਸਵੇਰੇ ਜੀ 5 ਵਜੇ ਦੀ ਘਟਨਾ ਹੈ ਜੀ।
5 ਵਜੇ ਦੀ?
5 ਵਜੇ ਦੀ, ਹਾਂਜੀ।
ਕਿਵੇਂ ਹੋਇਆ ਕੁਛ ਪਤਾ ਹੈ?
ਨਾ ਜੀ, ਕੁਛ ਪਤਾ ਨਹੀਂ ਹੈਗਾ, ਪਤਾ ਨਹੀਂ ਕਾਹਦੇ ਨਾਲ ਟਕਰਾਈ ਹੈ ਜੀ, ਕਾਹਦੇ ਨਾਲ, ਐ ਨਹੀਂ ਪਤਾ ਹੈਗਾ ਜੀ।
ਠੀਕ ਹੈ।
ਅੱਗੇ ਐਕਸੀਡੈਂਟ ਹੋ ਗਈ ਗੱਡੀ, ਦੋਵੇਂ ਮਾਵਾਂ ਧੀਆਂ ਦੀ ਮੌਤ ਹੋ ਗਈ ਜੀ।
ਮਾਵਾਂ ਧੀਆਂ ਕਿਹੜੇ ਪਿੰਡ ਦੀਆਂ ਧੀਆਂ?
ਮੌੜਾਂ ਦੀ ਹੈ ਜੀ।
ਆਪਣਾ ਜਿਉਣੇ ਮੌੜ ਵਾਲੇ?
ਹਾਂਜੀ ਹਾਂ।
ਮੌੜਾਂ ਦੀਆਂ ਸੀ।
ਜਿਉਣੇ ਮੌੜਾਂ ਦੀ।
ਇਹ ਕਿੰਨੇ ਕੁ ਵਜੇ ਦਾ ਹਾਦਸਾ ਵੀਰੇ?
ਇਹ 5 ਵਜੇ।
5 ਵਜੇ ਦਾ ਕਹਿੰਦੇ ਨੇ। ਦੇਖ ਸਕਦੇ ਹੋ ਵੀ ਤਸਵੀਰਾਂ ਜਿਹਦੇ ਵਿੱਚ ਮਾਵਾਂ ਤੇ ਧੀਆਂ ਦੋਏ ਸੜ ਕੇ ਸਵਾਹ ਹੋ ਗਈਆਂ। ਆਹ ਦੇਖ ਲੈ ਸਕਦੇ ਹੋ ਤਸਵੀਰਾਂ।
ਦੋਸਤੋ, ਸਵਿਫਟ ਗੱਡੀ ਹੈ ਜਿਹੜੀ।
ਆਹ ਦੇਖ ਸਕਦੇ ਹੋ ਜੀ, ਗੱਡੀ ਸਵਿਫਟ ਹੈ, ਪਰ ਆਹ ਦੇਖੋ ਇਸ ਤਰ੍ਹਾਂ ਦੇ ਨਾਲ ਯਾਰ ਕਦੇ ਦੇਖਿਆ ਨਹੀਂ ਵੀ ਇਸ ਤਰ੍ਹਾਂ ਦੇ ਨਾਲ ਮਾਵਾਂ ਤੇ ਧੀਆਂ ਗੱਡੀ ਦੇ ਵਿੱਚ ਰਿਸ਼ਤੇਦਾਰੀ 'ਚ ਜਾ ਰਹੀਆਂ ਸੀ ਮੌੜਾਂ ਪਿੰਡ ਤੋਂ, ਵੀ ਇਸ ਤਰ੍ਹਾਂ ਨਾਲ ਹੋ ਜਾਊਗਾ ਯਾਰ, ਕਿੱਡਾ ਵੱਡਾ। ਜਿਹੜੀ ਲੜਕੀ ਸੀ ਪੁਲਿਸ ਦੇ ਵਿੱਚ ਮੁਲਾਜ਼ਮ ਦੱਸੀ ਜਾ ਰਹੀ ਹੈ। ਬਿਲਕੁਲ ਕਾਰੰਗ ਬਣ ਗਿਆ ਗੱਡੀ ਦਾ, ਬਿਲਕੁਲ ਕਾਰੰਗ। ਦੇਖੋ ਦਰਖਤ ਨਾਲ ਟਕਰਾਈ ਹੈ ਗੱਡੀ, ਹੁਣ ਕਿਵੇਂ ਟਕਰਾਈ ਹੈ ਜਾਂ ਧੁੰਦ ਸੀਗੀ, ਕਾਰਨ ਕੀ ਹੈ, ਇਹ ਹਜੇ ਸਾਹਮਣੇ ਆਊ। ਪਰ ਗੱਡੀ ਆ ਦੇਖ ਸਕਦੇ ਹੋ ਜੀ, ਮਰੂਤੀ ਸੁਜ਼ੂਕੀ ਸਵਿਫਟ ਗੱਡੀ ਨਜ਼ਰ ਆ ਰਹੀ ਹੈ। ਬਿਲਕੁਲ ਗੱਡੀ ਹੈ ਜਿਹੜੀ ਸੜ ਕੇ ਸਵਾਹ ਹੋ ਗਈ। ਤੇ ਪੰਜਾਬ ਪੁਲਿਸ ਵੀ ਪਹੁੰਚੀ ਹੋਈ ਹੈ, ਪਰ ਜਿਹੜਾ ਕੰਮ ਸੀ ਉਹ ਤੇ ਜਿਹੜਾ ਬਹੁਤ ਮਾੜਾ ਕੰਮ ਹੈ ਜਿਹੜਾ ਉਹ ਹੋਇਆ ਇੱਥੇ। ਬਹੁਤ ਜ਼ਿਆਦਾ ਦਰਦਨਾਕ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਸਾਹਮਣੇ ਨਜ਼ਰ ਆਉਂਦੀਆਂ ਨੇਗੀਆਂ। ਆਪਣਾ ਜੋ ਨਹਿਰ ਹੈ ਇਹ ਜਿਹੜੀ ਸੂਲਰ ਘਰਾਟ ਤੋਂ ਆਉਂਦੀ ਹੈ, ਜਦੋਂ ਬਸ ਸੂਲਰ ਘਰਾਟ ਉਰੋਂ ਕਿਲੋਮੀਟਰ ਹੈ ਲਗਭਗ। ਸਾਹਮਣੇ ਉਹ ਧਨਾਕੇ ਉਹ ਦਿਖ ਰਹੇ ਨੇ ਜਿੱਥੇ ਚੱਕੀਆਂ ਚੱਲਦੀਆਂ ਨੇ। 1 ਕਿਲੋਮੀਟਰ ਸੂਲਰ ਘਰਾਟ ਤੋਂ ਇੱਧਰ ਦੀਆਂ ਤਸਵੀਰਾਂ ਨੇ ਜੀ ਇਹ। ਦੇਖ ਸਕਦੇ ਹੋ ਵੀ ਸੂਲਰ ਘਰਾਟ ਤੋਂ ਕਿਸ ਤਰ੍ਹਾਂ ਇੱਕ ਵੱਡਾ ਹਾਦਸਾ ਹੋਇਆ ਹੈ, ਇੱਕ ਬਹੁਤ ਦਰਦਨਾਕ ਜਿਹੜੀ ਘਟਨਾ ਇਹ ਨਹਿਰ ਦੇ ਉੱਪਰ, ਪਟੜੀ ਦੇ ਉੱਪਰ ਐਕਸੀਡੈਂਟ ਹੋਇਆ, ਜਿਹੜੀ ਵੱਡੀ ਘਟਨਾ ਜਿਹੜੀ ਘਟੀ ਹੈਗੀ ਇੱਥੇ। ਬਹੁਤ ਦਰਦਨਾਕ, ਬਹੁਤ ਜ਼ਿਆਦਾ ਮਾੜਾ ਜਿਹੜਾ ਕੰਮ ਇਹ ਹੋਇਆ ਹੈਗਾ। ਵਿੱਚੇ ਜਿਹੜੇ ਕਹਿ ਦਈਏ ਵੀ ਸੜ ਕੇ ਜੋ ਸਵਾਹ ਹੋ ਗਈਆਂ।
ਪੰਡੋਲੀ ਪਿੰਡ।
ਜੈਬ ਸਿੰਘ ਖੜਾ ਬਾਈ, ਇਹ ਕਹਿੰਦਾ ਸਾਡੀ ਭਾਣਜੀ ਸੀ।
ਸਕੀ ਭਾਣਜੀ।
ਇਹ ਪਤਾ ਲੱਗਿਆ ਕਿਵੇਂ ਹੋਇਆ ਹੈ?
ਕੁਛ ਨਹੀਂ ਕਹਿ ਸਕਦੇ ਵੀਰੇ, ਹਜੇ ਗੱਲ ਦਾ ਐਵੇਂ ਕਹਿ ਦਈਏ।
ਅੱਛਾ।
ਕਰਦੀ।
ਇਹ ਰਿਸ਼ਤੇਦਾਰੀ ਚ ਜਾ ਰਹੀਆਂ ਸੀ ਕਿਤੇ?
ਹਾਂ, ਰਿਸ਼ਤੇਦਾਰੀ ਚ ਦੱਸ ਦਿੰਦੇ।
ਅੱਛਾ।
ਬਾਪ ਗਿਆ ਹੋਇਆ ਸੀ ਵਿਚਾਰਾ।
ਅੱਛਾ।
ਉਹਦਾ ਬਾਪ ਪਿਓ ਗਿਆ ਹੋਇਆ ਸੀ ਮਤਲਬ ਕਿ।
ਠੀਕ ਹੈ।
ਉਹ ਗਿਆ ਸੀ ਪਤਾ ਨਹੀਂ ਉੱਥੇ ਗਏ ਤੇ ਜੀ।
ਚਲੋ ਰਿਸ਼ਤੇਦਾਰੀ ਚ ਗਿਆ ਹੋਇਆ ਸੀ ਉਹ ਵੀ।
ਹਾਂ, ਆਪਦੀ ਭੈਣ ਕੋਲੇ ਗਿਆ ਹੋਇਆ ਸੀ।
ਭੈਣ ਕੋਲੇ ਗਿਆ ਹੋਇਆ ਸੀ।
ਹਾਂਜੀ।
ਬਹੁਤ ਦਰਦਨਾਕ ਤਸਵੀਰਾਂ ਨੇ। ਬਾਈ ਜੈਬ ਸਿੰਘ ਖੜਾ ਹੈ ਝਨੇੜੀ ਤੋਂ, ਕਹਿੰਦਾ ਵੀ ਮੇਰੀ ਭਾਣਜੀ ਸੀ। ਆਹ ਤਸਵੀਰਾਂ ਨੇ ਜੀ, ਦੇਖ ਸਕਦੇ ਹੋ। ਇੱਕ ਯਾਰ ਜਿਉਂਦੇ ਜੀ ਨੇ ਸੜਨਾ, ਆਪਾਂ ਦੇਖਦੇ ਹੋ ਵੀ ਕਿੰਨਾ ਦਰਦਨਾਕ ਘਟਨਾ ਇਹ। ਇੱਕ ਜਿਉਂਦੇ ਜੀ ਦਾ ਇਸ ਤਰ੍ਹਾਂ ਸੜਨਾ, ਬਹੁਤ ਵੱਡੀ ਗੱਡੀ ਪਹਿਲਾਂ ਵੱਜੀ ਆ, ਦੇਖ ਸਕਦੇ ਹੋ ਤੇ ਪੂਰੀ ਟੱਕਰ ਹੈ ਜਿਹੜੀ ਹੋਈ ਹੋਈ ਹੈ। ਬਹੁਤ ਮੰਦਭਾਗੀ ਘਟਨਾ ਜਿਹੜੀ ਇਹ ਸੂਲਰ ਘਰਾਟ ਕੋਲੇ ਘਟੀ ਹੈਗੀ। ਰਸਤਾ ਤੁਸੀਂ ਦੇਖ ਲਓ ਵੀ ਪਹਿਲਾਂ ਹੀ ਘੱਟ ਹੈ ਉਰੇ, ਹੁਣ ਜਾਂ ਤਾਂ ਕੋਈ ਪਾਸਾ ਵੱਟਦੇ ਤੇ ਜਾਂ ਸਾਈਡ ਤੇ ਲਾਉਂਦੇ ਤੇ, ਪਰ ਗੱਡੀ ਇਸ ਤਰ੍ਹਾਂ ਕਿ ਕਿੱਕਰ 'ਚ ਵੱਜੀ ਹੋਈ ਜਾਂ ਧੁੰਦ 'ਚ ਕਾਰਨ ਵੱਜੀ। ਧੁੰਦ ਵੀ ਹੁੰਦੀ ਹੈ ਸਵੇਰੇ 9-10 ਵਜੇ ਤੱਕ, 10-11 ਵਜੇ ਤੱਕ, ਆਪਾਂ ਨੂੰ ਪਤਾ ਹੈ। ਦੇਖ ਕੇ ਚਲਾਇਆ ਕਰੋ ਯਾਰ, ਬਹੁਤ ਗੌਰ ਨਾਲ ਜਿਹੜੇ ਸਾਧਨ ਚਲਾਉਣ ਦੀ ਲੋੜ ਹੈ ਹੁਣ ਧੁੰਦਾਂ ਦੇ ਵਿੱਚ।